ਵਾਹਿਗੁਰੂ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮੰਨੈ, ਪਰਤਖ ਗੁਰੂ ਨਿਸਤਾਰੇ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰ ਕੇਰੀ, ਬਾਣੀਆਂ ਸਿਰ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਹੁਣੇ ਹੀ ਭਾਈ ਸਾਹਿਬ ਹੋਰਾਂ ਦੀ ਪਿਆਰੀ ਰਸਨਾ ਤੋਂ ਪਿਆਰ ਭਰੀ ਬਾਣੀ ਸਰਵਣ ਕੀਤੀ ਹੈ। ਆਓ ਗੁਰਬਾਣੀ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਨਾਲ ਜੁੜਨ ਤੋਂ ਪਹਿਲਾਂ ਸਿਮਰਨ ਦੇ ਨਾਲ ਜੁੜੋ ਤੇ ਉਚਾਰਨ ਕਰੋ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸੋ ਅਸੀਂ ਜਪਜੀ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਜੁੜ ਰਹੇ ਹਾਂ। ਇੱਕ ਓੰਕਾਰ, ਪਰਮਾਤਮਾ ਇੱਕ ਹੈ। ਓੰਕਾਰ, ਓੰਕਾਰ ਦਾ ਭਾਵ ਉਹ ਪਰਮਾਤਮਾ ਸਾਰੇ ਵਿਸ਼ਵ ਦੇ ਵਿੱਚ, ਸਾਰੀ ਕਾਇਨਾਤ ਦੇ ਵਿੱਚ ਸਮਾਇਆ ਹੋਇਆ ਹੈ।
ਸਤਿਨਾਮ, ਸਤ ਦਾ ਭਾਵ ਹੋਂਦ ਵਾਲਾ, ਨਾਮ ਦਾ ਭਾਵ ਉਹਦਾ ਨਾਮ। ਉਹ ਇੱਕ ਪਰਮਾਤਮਾ ਜਿਹੜਾ ਹੈ, ਸਦਾ ਰਹਿਣ ਵਾਲਾ ਹੈ। ਉਹਦਾ ਅਸੀਂ ਸਿਮਰਨ ਕਰਨਾ ਹੈ, ਉਹਨੂੰ ਅਸੀਂ ਯਾਦ ਕਰਨਾ ਹੈ, ਉਹਦੇ ਨਾਲ ਅਸੀਂ ਜੁੜਨਾ ਹੈ। ਅੱਗੇ ਗੁਰੂ ਨਾਨਕ ਪਾਤਸ਼ਾਹ ਜੀ ਫਰਮਾ ਰਹੇ ਨੇ, ਕਰਤਾ ਪੁਰਖ। ਕਰਤਾ ਦਾ ਭਾਵ ਉਹ ਪਰਮਾਤਮਾ ਬਣਾਉਣ ਵਾਲਾ ਹੈ, ਕਰਨ ਵਾਲਾ ਹੈ, ਕ੍ਰੀਏਟਰ ਹੈ। ਉਹਨੇ ਸਾਰੇ ਸੰਸਾਰ ਨੂੰ ਬਣਾਇਆ ਹੈ। ਤੇ ਅੱਗੇ ਹੈ ਪੁਰਖ। ਪੁਰਖ ਦਾ ਭਾਵ ਇਹ ਜਿਹੜਾ ਸੰਸਾਰ ਬਣਿਆ ਹੈ, ਇਹ ਪਰਮਾਤਮਾ ਨੇ ਆਪਣੇ ਆਪ ਤੋਂ ਬਣਾਇਆ ਹੈ। ਭਾਵ ਉਹ ਜਿਹੜਾ ਕਰਨ ਵਾਲਾ ਹੈ, ਜਿਹੜਾ ਉਹਨੇ ਬਣਾਇਆ ਹੈ, ਉਹਦੇ ਵਿੱਚ ਉਹ ਬੈਠਾ ਹੋਇਆ ਹੈ, ਉਹਦੇ ਵਿੱਚ ਉਹ ਸਮਾਇਆ ਹੋਇਆ ਹੈ। ਕਿਉਂਕਿ ਅਸੀਂ ਸੌਖਾ ਸਮਝੀਏ, ਜਿਸ ਤਰ੍ਹਾਂ ਬਿਲਡਿੰਗ ਬਣਦੀ ਹੈ, ਇਮਾਰਤ ਬਣਦੀ ਹੈ ਤੇ ਇਮਾਰਤ ਮਿਸਤਰੀ ਬਣਾਉਂਦਾ ਹੈ। ਹੁਣ ਜਦੋਂ ਮਿਸਤਰੀ ਦੇ ਨਾਲ ਅਸੀਂ ਗੱਲ ਕਰਦੇ ਹਾਂ, ਇਮਾਰਤ ਬਣਾਉਣੀ ਹੈ, ਤੇ ਫਿਰ ਉਹ ਕਹਿੰਦਾ ਵੀ ਸਮਾਨ ਲੈ ਕੇ ਆਓ। ਕਿਹੜਾ ਸਮਾਨ ਚਾਹੀਦਾ ਹੈ ਜੀ? ਕਹੇਗਾ ਸਰੀਆ ਚਾਹੀਦਾ ਹੈ, ਸੀਮਿੰਟ ਚਾਹੀਦਾ ਹੈ, ਰੇਤਾ ਚਾਹੀਦਾ ਹੈ। ਜੋ ਸਮੱਗਰੀ ਲੈ ਕੇ ਆਓ, ਅਸੀਂ ਸਾਰਾ ਪ੍ਰਬੰਧ ਕਰਦੇ ਹਾਂ। ਫਿਰ ਉਹ ਮਿਸਤਰੀ ਆਉਂਦਾ ਹੈ, ਆਪਣੇ ਨਾਲ ਆਪਣੇ ਬੰਦਿਆਂ ਨੂੰ ਲਾਉਂਦਾ ਹੈ, ਆਪਣੀਆਂ ਮਸ਼ੀਨਾਂ ਲਿਆਉਂਦਾ ਹੈ, ਉਹ ਬਿਲਡਿੰਗ ਬਣਾ ਦਿੰਦਾ ਹੈ, ਇਮਾਰਤ ਬਣਾ ਦਿੰਦਾ ਹੈ। ਬਣਾਈ ਕਿਵੇਂ? ਅਸੀਂ ਸਮਾਨ ਲਿਆਂਦਾ, ਉਹ ਸਮਾਨ ਦਾ ਉਸਨੇ ਬਣਾ ਦਿੱਤਾ। ਤੇ ਬਣਾ ਕੇ ਉਹ ਜਿਹੜਾ ਮਿਸਤਰੀ ਸੀ, ਉਸ ਨੇ ਕਿਹਾ ਵੀ ਮੇਰੇ ਇੰਨੇ ਪੈਸੇ ਬਣਦੇ ਆ, ਮੇਰੀ ਇੰਨੀ ਮਿਹਨਤ ਲੱਗੀ ਹੈ, ਪੈਸੇ ਦਿਓ। ਉਹਨੇ ਠੇਕਾ ਕੀਤਾ ਸੀ ਵੀ ਇੰਨੇ ਪੈਸੇ ਲੱਗਣੇ ਆ ਬਣਾਉਣ ਦੇ। ਅਸੀਂ ਉਸ ਨੂੰ ਜਿੰਨਾ ਵੀ ਕੀਤਾ ਸੀ ਠੇਕਾ, ਉਸ ਨੂੰ ਦੇ ਦਿੱਤਾ। ਉਹ ਠੇਕਾ ਲੈ ਕੇ ਆਪਣੇ ਘਰੇ ਚਲਾ ਗਿਆ।
ਜਦੋਂ ਉਹ ਇਮਾਰਤ ਬਣਾਉਣ ਵਾਲਾ ਸਾਡੇ ਘਰ ਤੋਂ ਚਲਾ ਗਿਆ, ਇਮਾਰਤ ਵੱਖਰੀ ਹੋ ਗਈ, ਉਹ ਬਣਾਉਣ ਵਾਲਾ ਵੱਖਰਾ ਹੋ ਗਿਆ, ਹੁਣ ਉਹ ਬਿਲਡਿੰਗ ਵਿੱਚ ਨਹੀਂ ਹੈ। ਹੁਣ ਇਸ ਤਰ੍ਹਾਂ ਰੱਬ ਨੇ ਇਹ ਸੰਸਾਰ ਨਹੀਂ ਬਣਾਇਆ ਵੀ ਰੱਬ ਦੇ ਕੋਲ ਕੋਈ ਸਮਾਨ ਪਿਆ ਹੋਵੇਗਾ, ਉਸ ਨੇ ਉਸ ਸਮਾਨ ਦੇ ਕਈ ਬੰਦੇ ਬਣਾ ਦਿੱਤੇ, ਕਈ ਦਰਖਤ ਬਣਾ ਦਿੱਤੇ, ਕਈ ਜਾਨਵਰ ਬਣਾ ਦਿੱਤੇ, ਕੁਛ ਆ ਧਰਤੀ ਬਣਾ ਦਿੱਤੀ, ਆਕਾਸ਼ ਬਣਾ ਦਿੱਤਾ, ਤਾਰੇ ਬਣਾ ਦਿੱਤੇ, ਸੂਰਜ ਚੰਦਰਮਾ ਬਣਾ ਦਿੱਤਾ। ਇਸ ਤਰ੍ਹਾਂ ਨਹੀਂ। ਪੁਰਖ, ਪੁਰਖ ਦਾ ਭਾਵ ਹੈ ਪੁੰਗਰਨਾ। ਪੁੰਗਰਨਾ ਦਾ ਭਾਵ ਹੈ ਜਦੋਂ ਅਸੀਂ ਇੱਕ ਬੀਜ ਨੂੰ ਬੀਜਦੇ ਹਾਂ, ਉਹ ਪੁੰਗਰਦਾ ਹੈ, ਉਹਦੇ ਵਿੱਚੋਂ ਜੜ ਨਿਕਲਦੀ ਹੈ ਤੇ ਜੜ ਦੇ ਨਾਲ ਹੀ ਇੱਕ ਟਾਹਣੀ ਹੋਰ ਪੱਤਿਆਂ ਵਾਲੀ ਨਿਕਲ ਜਾਂਦੀ ਹੈ। ਉਹ ਬੀਜ ਬੀਜਿਆ, ਬੀਜ ਬੀਜ ਦੇਖਿਓ ਬਹੁ ਪ੍ਰਕਾਰਾ, ਫਲ ਪਾਕੇ ਤੇ ਏਕੰਕਾਰਾ। ਕੋਈ ਵੀ ਬੀਜ ਤੁਸੀਂ ਲਵੋ, ਉਸ ਨੂੰ ਤਰੀਕੇ ਦੇ ਨਾਲ ਬੀਜ ਦਿਓ। ਜਿਵੇਂ ਹੁਣ ਦਾਲ ਹੈ ਜਾਂ ਚਨੇ ਆ, ਕਈ ਕਾਲੇ ਚਨੇ ਖਾਂਦੇ ਨੇ, ਛੋਲੇ, ਉਹ ਰਾਤ ਨੂੰ ਭਿਉਂ ਦਿੰਦੇ ਨੇ, ਦੂਸਰੇ ਦਿਨ ਉਹ ਕੱਪੜੇ ਵਿੱਚ ਬੰਨ੍ਹਦੇ, ਤੀਸਰੇ ਦਿਨ ਉਹਨਾਂ ਦੇ ਵਿੱਚ ਜੜ੍ਹਾਂ ਨਿਕਲ ਜਾਣਗੀਆਂ, ਪੁੰਗਰ ਜਾਏ। ਇਸੇ ਤਰ੍ਹਾਂ ਪਰਮਾਤਮਾ ਪੁੰਗਰਿਆ। ਪਰਮਾਤਮਾ ਇੱਕ ਬੀਜ ਹੈ, ਉਹ ਬੀਜ ਪੁੰਗਰਿਆ ਤੇ ਪੁੰਗਰ ਕੇ ਉਹਦੇ ਵਿੱਚੋਂ ਇੱਕ ਟਾਹਣੀ ਨਿਕਲ ਆਈ। ਉਸ ਟਾਹਣੀ ਦੇ ਉੱਤੇ ਦੋ ਪੱਤੇ ਲੱਗ ਗਏ। ਦੋ ਪੱਤਿਆਂ ਤੋਂ ਬਾਅਦ ਹੋਰ ਵੱਡਾ ਹੋਇਆ, ਬਹੁਤ ਸਾਰੇ ਪੱਤੇ ਨਿਕਲੇ, ਫਿਰ ਟਾਹਣੀਆਂ ਨਿਕਲ ਆਈਆਂ, ਫਿਰ ਉਹ ਬੂਟਾ ਬਣ ਗਿਆ, ਫਿਰ ਉਹ ਦਰਖਤ ਬਣ ਗਿਆ, ਬਹੁਤ ਵਿਸ਼ਾਲ ਦਰਖਤ ਬਣ ਗਿਆ। ਇਸੇ ਤਰ੍ਹਾਂ ਪਰਮਾਤਮਾ, ਜਿਹੜਾ ਪਰਮਾਤਮਾ ਹੈ, ਉਹ ਪੁੰਗਰਿਆ, ਪੁੰਗਰਨ ਤੋਂ ਬਾਅਦ ਉਹਨੇ ਇੱਕ ਟਾਹਣੀ ਨਿਕਲੀ, ਉਸ ਟਾਹਣੀ ਦੇ ਉੱਤੇ ਤਿੰਨ ਟਾਹਣ ਨਿਕਲ ਗਏ, ਤਿੰਨ ਸ਼ਾਖਾਂ ਨਿਕਲੀਆਂ। ਗੁਰਬਾਣੀ ਵਿੱਚ ਉਹਦਾ ਜ਼ਿਕਰ ਹੈ, ਸ਼ਾਖਾਂ ਤੀਨ ਨਿਵਾਰੀਆਂ, ਤਿੰਨ ਸ਼ਾਖਾਂ ਨਿਕਲੀਆਂ।
ਟਾਹਣੀ ਕਿਹੜੀ ਨਿਕਲੀ? ਮਾਇਆ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ। ਉਸ ਪਰਮਾਤਮਾ ਨੇ ਆਪਣੇ ਆਪ ਤੋਂ ਮਾਈ ਭਾਵ ਸ਼ਕਤੀ ਪੈਦਾ ਕੀਤੀ, ਜਿਹਨੂੰ ਸ਼ਕਤੀ ਦੀਆਂ ਕਈ ਫਿਰ ਦੇਵੀਆਂ ਬਣ ਗਈਆਂ, ਕਈ ਦੇਵਤੇ ਬਣ ਗਏ। ਪਰ ਉਸ ਤੋਂ ਪਹਿਲਾਂ ਤਿੰਨ ਦੇਵਤੇ ਹੋਏ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ, ਤਿੰਨ ਬ੍ਰਹਮਾ ਵਿਸ਼ਨੂੰ ਸ਼ਿਵ ਜੀ। ਉਸ ਦਰਖਤ ਚੋਂ ਹੀ ਪੈਦਾ ਹੋਏ, ਉਸ ਬੀਜ ਚੋਂ ਹੀ ਪੈਦਾ ਹੋਏ। ਤੇ ਉਸ ਤੋਂ ਬਾਅਦ, ਉਹ ਤਿੰਨਾਂ ਤੋਂ ਬਾਅਦ ਵਿਸ਼ਾਲ ਐਡਾ ਵੱਡਾ ਦਰਖਤ ਬਣ ਗਿਆ। ਇੰਨੇ ਜੀਅ ਪੈਦਾ ਹੋ ਗਏ, ਇੰਨੇ ਜਾਨਵਰ ਪੈਦਾ ਹੋ ਗਏ, ਪਸ਼ੂ ਪੈਦਾ ਹੋ ਗਏ, ਦਰਖਤ ਪੈਦਾ ਹੋ ਗਏ ਉਹਨਾਂ ਤਿੰਨਾਂ ਤੋਂ। ਪਰ ਵੇਖਿਆ ਜਾਵੇ ਤੇ ਉਹ ਤਿੰਨ ਕੌਣ ਨੇ? ਇੱਕੋ ਹੀ ਹੈ, ਕਿਉਂਕਿ ਹੁਣ ਦਰਖਤ ਹੈ, ਹੁਣ ਦਰਖਤ ਨੂੰ ਆਪਾਂ ਵੱਖਰਾ ਥੋੜ੍ਹਾ ਕਰ ਸਕਦੇ। ਜੇ ਦਰਖਤ ਨੂੰ ਕਹੀਏ ਵੀ ਇਹਦਾ ਤਣਾ ਅਲੱਗ ਹੈ, ਟਾਹਣੇ ਅਲੱਗ ਨੇ, ਟਾਹਣੀਆਂ ਅਲੱਗ ਨੇ, ਫੁੱਲ ਅਲੱਗ ਨੇ, ਪੱਤੇ ਅਲੱਗ, ਦਰਖਤ ਬਚੇਗਾ ਹੀ ਨਹੀਂ। ਜੜ ਦੇ ਨਾਲ ਲੱਗਾ ਹੈ ਤੇ ਪੱਤੇ ਵੀ ਹਰੇ ਨੇ, ਟਾਹਣਾ ਵੀ ਹਰਾ ਹੈ, ਟਾਹਣੀਆਂ ਵੀ ਹਰੀਆਂ ਨੇ, ਫੁੱਲ ਵੀ ਨੇ, ਫਲ ਵੀ ਨੇ। ਪਰ ਜਦੋਂ ਜੜ ਹੀ ਨਹੀਂ ਹੈ, ਜੜ ਹੀ ਪੁੱਟ ਕੇ ਸੁੱਟ ਦਈਏ ਆਪਾਂ, ਤੇ ਟਾਹਣੇ ਕਿੱਥੋਂ ਬਚਣਗੇ? ਕਿੱਥੋਂ ਟਾਹਣੀਆਂ ਬਚਣਗੀਆਂ? ਕਿੱਥੋਂ ਪੱਤੇ ਬਚਣਗੇ? ਕਿੱਥੋਂ ਫੁੱਲ ਬਚਣਗੇ? ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਹੇ ਪਿਆਰਿਓ, ਜਿਹੜੇ ਪਰਮਾਤਮਾ ਦਾ ਤੁਸੀਂ ਨਾਮ ਜਪਦੇ ਪਏ ਹੋ, ਉਹ ਇੱਕ ਹੀ ਹੈ, ਇੱਕੋ ਹੀ ਸ਼ਕਤੀ ਹੈ, ਉਸੇ ਦਾ ਸਾਰਾ ਫੈਲਾਅ ਹੈ। ਉਹ ਪਰਮਾਤਮਾ ਜਿਹੜਾ ਹੈ, ਜਿਹੜਾ ਬਣਾਇਆ ਹੈ ਸੰਸਾਰ, ਉਹਨੇ ਆਪਣੇ ਆਪ ਤੋਂ ਬਣਾਇਆ। ਪੁਰਖ ਦਾ ਭਾਵ ਵਿੱਚ ਬੈਠਾ ਹੋਇਆ ਹੈ, ਉਹ ਕਰਤਾ ਹੀ ਬੈਠਾ ਹੋਇਆ ਹੈ। ਜਿਸ ਤਰ੍ਹਾਂ ਸਾਡੇ ਇਤਿਹਾਸ, ਹਿੰਦੂ ਇਤਿਹਾਸ ਸੰਸਕ੍ਰਿਤੀ ਦੇ ਵਿੱਚ ਜਦੋਂ ਵੇਖਿਆ ਕਿ ਵੀ ਨਾਮ ਜਪਣਾ, ਕਿਵੇਂ ਨਾਮ ਜਪਿਆ ਜਾਏ, ਆਹ ਸੰਸਾਰ ਦੇ ਅੰਦਰ ਕੰਮਕਾਰ ਹੁੰਦਾ ਹੈ, ਕੰਮਕਾਰ ਨੂੰ ਛੱਡਣਾ ਪਏਗਾ ਤਾਂ ਰੱਬ ਦੇ ਨਾਲ ਜੁੜਾਂਗੇ। ਕਿਉਂਕਿ ਕਰਤਾ, ਉਹਨਾਂ ਨੇ ਸਮਝਿਆ ਵੀ ਕਰਤਾ ਅਲੱਗ ਹੈ, ਸੰਸਾਰ ਅਲੱਗ ਹੈ, ਕਰਨ ਵਾਲਾ ਹੋਰ ਹੈ, ਅਸੀਂ ਹੋਰ ਹਾਂ। ਹੁਣ ਜਦੋਂ ਸਾਰਾ ਕੁਝ ਹੋਰ ਹੋ ਗਿਆ, ਤੇ ਫਿਰ ਉਹਨਾਂ ਨੇ ਕਿਹਾ ਵੀ ਇਹਨੂੰ ਛੱਡਣਾ ਪਏਗਾ, ਮਾਇਆ ਛੱਡਣੀ ਪਏਗੀ, ਕਾਰੋਬਾਰ ਛੱਡਣਾ ਪਏਗਾ, ਪਰਿਵਾਰ ਛੱਡਣਾ ਪਏਗਾ। ਉਹ ਸਾਰਾ ਕੁਝ ਛੱਡ ਕੇ ਜੰਗਲਾਂ 'ਚ ਚਲੇ ਗਏ। ਪਰ ਜੰਗਲਾਂ ਵਿੱਚ ਜਾ ਕੇ ਕੀ ਉਹ ਛੁੱਟ ਗਏ? ਸੰਸਾਰ ਨਾਲੋਂ ਛੁੱਟ ਗਏ? ਨਹੀਂ। ਭਗਤ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਜੋ ਗ੍ਰਹਿ ਕਰੈ ਤਾ ਧਰਮ ਕਰ, ਨਹੀਂ ਤਾ ਕਰ ਬੈਰਾਗ। ਬੈਰਾਗੀ ਬੰਧਨ ਪਰੈ, ਤਾ ਕੋ ਬਡੋ ਅਭਾਗ। ਹੁਣ ਗ੍ਰਿਹਸਤ ਨੂੰ ਛੱਡ ਕੇ ਚਲੇ ਗਏ ਵੀ ਇਹ ਮਾਇਆ ਹੈ, ਇਹ ਮਾਇਆ ਤੋਂ ਦੂਰ ਭੱਜਾਂਗੇ, ਨਾਮ ਜਪਾਂਗੇ। ਤਿਆਗੀ ਬਣ ਗਏ, ਵੈਰਾਗੀ ਜੰਗਲਾਂ 'ਚ ਚਲੇ ਗਏ। ਪਰ ਉੱਥੇ ਜਾ ਕੇ ਮਾਇਆ ਨੇ ਫੇਰ ਘੇਰ ਲਿਆ। ਘਰ ਦੇ ਵਿੱਚ ਘਰ ਬਣਾਇਆ ਸੀ ਪਰਿਵਾਰ ਨੂੰ ਰੱਖਣ ਵਾਸਤੇ, ਬਾਹਰ ਡੇਰਾ ਬਣਾ ਲਿਆ ਵੱਡਾ ਸਾਰਾ। ਇੱਥੇ ਆਪਣੇ ਬੱਚੇ ਸਨ, ਡੇਰੇ ਵਿੱਚ ਲੋਕਾਂ ਦੇ ਬੱਚੇ ਰੱਖ ਲਏ। ਹੁਣ ਇੱਥੇ ਤਾਂ 100 ਰੁਪਈਆ ਲਿਆਉਂਦਾ ਸੀ ਤੇ ਤਾਂ ਵੀ ਰੋਟੀ ਖਾ ਲੈਂਦਾ ਸੀ, ਪਰ ਡੇਰੇ ਦੇ ਵਿੱਚ 100 ਦੇ ਨਾਲ ਰੋਟੀ ਕਿੱਥੋਂ ਖਾਧੀ ਜਾਏਗੀ? ਉੱਥੇ ਬੜੇ ਚੇਲੇ ਨੇ। ਵੈਰਾਗੀ ਬਣਿਆ, ਪਰ ਵੈਰਾਗੀ ਬਣ ਕੇ ਫੇਰ ਬੰਧਨ ਪੈ ਗਏ, ਬੰਧਨਾਂ ਵਿੱਚ ਜ਼ਿਆਦਾ ਜਕੜਿਆ ਗਿਆ। ਭਗਤ ਕਬੀਰ ਸਾਹਿਬ ਕਹਿੰਦੇ ਨੇ, ਪਿਆਰਿਓ, ਤੁਸੀਂ ਗ੍ਰਹਿਸਤੀ ਹੋ ਨਾ, ਜੋ ਗ੍ਰਹਿ ਕਰੈ ਤੇ ਧਰਮ ਕਰ। ਤੁਸੀਂ ਘਰ ਦੇ ਵਿੱਚ ਰਹੋ, ਪਰਿਵਾਰ ਦੇ ਵਿੱਚ ਰਹੋ, ਪਰ ਧਰਮੀ ਬਣੋ, ਧਰਮ ਦਾ ਕੰਮ ਕਰੋ। ਧਰਮ ਕੀ ਕਰਨਾ ਹੈ? ਧਰਮੀ ਦਾ ਕੰਮ ਹੈ ਨੰਗਾ ਭੁੱਖਾ ਆਰਥੀਆ ਖਾਲੀ ਕੋਇ ਨਾ ਜਾਏ। ਤੁਹਾਡੇ ਘਰ ਦੇ ਵਿੱਚ ਕੋਈ ਕਵੇ ਮੈਨੂੰ ਕੱਪੜੇ ਦੀ ਲੋੜ ਹੈ, ਕੱਪੜਾ ਦੇ ਦਿਓ। ਭੁੱਖਾ ਹੈ, ਉਹਨੂੰ ਰੋਟੀ ਦਿਓ। ਇਹੀ ਕਾਰਨ ਹੈ ਅੱਜ ਸੰਸਾਰ ਪੱਧਰ ਦੇ ਉੱਤੇ ਸਿੱਖਾਂ ਦਾ ਨਾਮ ਹੈ ਵੀ ਜੇ ਕੋਈ ਧਰਮ ਦਾ ਕੰਮ ਕਰ ਸਕਦੀ ਹੈ ਤੇ ਉਹ ਸਿੱਖ ਧਰਮ ਕਰ ਸਕਦਾ ਹੈ। ਹੁਣ ਰਵੀ ਸਿੰਘ ਇੱਥੋਂ ਇੰਗਲੈਂਡ ਸਿਰਫ ਕੰਮ ਕਰਨ ਵਾਸਤੇ ਗਏ, ਹੁਣ ਉੱਥੇ ਕੰਮਕਾਰ ਕਰਦੇ ਨੇ। ਕਲੀਨ ਸ਼ੇਵ ਸੀ, ਉੱਥੇ ਮੁੰਡਿਆਂ ਦੇ ਨਾਲ ਹੋ ਗਿਆ, ਬੱਚਿਆਂ ਦੇ ਨਾਲ। ਕਿਤੇ ਗੁਰਦੁਆਰੇ ਆਏ, ਉਹਨਾਂ ਨੇ ਗੁਰਬਾਣੀ ਸੁਣੀ, ਪੜ੍ਹੀ ਵੀ ਧਰਮ ਦਾ ਕੰਮ ਕਰਨਾ ਚਾਹੀਦਾ। ਫੇਰ ਸਿੱਖ ਬਣ ਗਏ, ਸਰਦਾਰ ਬਣ ਗਏ। ਫੇਰ ਉਹਨਾਂ ਨੇ ਸ਼ੁਰੂ ਕੀਤਾ ਵੀ ਧਰਮ ਕੀ ਹੈ, ਮਦਦ ਕਰਨੀ, ਹੈਲਪ ਕਰਨੀ। ਉਹਨਾਂ ਨੇ ਸ਼ੁਰੂ ਕੀਤੀ।
ਕਿੱਥੇ 10 ਬੰਦਿਆਂ ਦੇ ਸ਼ੁਰੂ ਕਰਕੇ ਅੱਜ ਸਾਰੇ ਵਿਸ਼ਵ ਦੇ ਵਿੱਚ, ਸੰਸਾਰ ਦੇ ਵਿੱਚ ਜਿੱਥੇ ਵੀ ਕੋਈ ਮਹਾਂਮਾਰੀ ਪੈਂਦੀ ਹੈ, ਜਿੱਥੇ ਵੀ ਕੋਈ ਹੜ੍ਹ ਆ ਜਾਂਦਾ ਹੈ, ਜਿੱਥੇ ਵੀ ਕੋਈ ਭੁਚਾਲ ਆ ਜਾਂਦਾ, ਉੱਥੇ ਉਹਨਾਂ ਦੀ ਟੀਮ ਪਹੁੰਚ ਜਾਂਦੀ ਹੈ। ਖਾਲਸਾ ਏਡ। ਹੁਣ ਥਾਈਲੈਂਡ ਦੇ ਵਿੱਚ ਭੁਚਾਲ ਆਇਆ, 70,000 ਆਦਮੀ ਜ਼ਖਮੀ ਹੋ ਗਿਆ, ਬਿਲਡਿੰਗਾਂ ਢਹਿ ਢੇਰੀ ਹੋ ਗਈਆਂ, ਬੁਰਾ ਹਾਲ ਹੋ ਗਿਆ ਉੱਥੋਂ ਦਾ। ਛੋਟੇ ਛੋਟੇ ਬੱਚੇ ਹਸਪਤਾਲਾਂ 'ਚ ਪਏ ਹੋਏ ਨੇ। ਹੈਲਪ ਕਰਨ ਕੌਣ ਪਹੁੰਚਿਆ? ਰਵੀ ਸਿੰਘ, ਖਾਲਸਾ ਏਡ। ਜਿਸ ਇੰਗਲੈਂਡ ਨੇ ਸਾਰੀ ਦੁਨੀਆ ਤੇ ਰਾਜ ਕੀਤਾ, ਦੁਨੀਆ ਨੂੰ ਆਪਣਾ ਗੁਲਾਮ ਬਣਾਇਆ, ਉਸ ਰਵੀ ਸਿੰਘ ਨੇ ਇੰਗਲੈਂਡ ਨੂੰ ਗੁਲਾਮ ਬਣਾ ਲਿਆ। ਮੈਂ ਇੰਗਲੈਂਡ ਰਹਿ ਕੇ ਆਇਆ, ਉੱਥੇ ਗੁਰਦੁਆਰਾ ਸਾਹਿਬ ਉਹਨਾਂ ਦੀ ਸਟਾਲ ਲੱਗਦੀ ਸੀ ਰਵੀ ਸਿੰਘ ਦੀ, ਉਹ ਟੀ ਸ਼ਰਟਾਂ ਵੇਚਦੇ ਸੀ ਉੱਥੇ। ਇੰਗਲੈਂਡ ਦੀ ਸਰਕਾਰ ਜਿੰਨਾ ਵੀ ਇੰਗਲੈਂਡ ਚੋਂ ਟੈਕਸ ਆਉਂਦਾ ਹੈ, ਉਹਦਾ 2 ਪੈਸੇ ਟੈਕਸ ਜਿਹੜਾ ਹੈ, 2% ਟੈਕਸ ਜਿਹੜਾ ਹੈ, ਉਹ ਰਵੀ ਸਿੰਘ ਨੂੰ ਦਿੰਦੇ ਆ। ਕਿਉਂ? ਹੈਲਪ ਕਰਦਾ ਉਹ, ਮਦਦ ਕਰਦਾ। ਉਹ ਕਹਿੰਦੇ ਵੀ ਜੋ ਅਸੀਂ ਕੰਮ ਨਹੀਂ ਕਰ ਸਕੇ ਸੀ, ਇਹ ਕਰਦਾ ਪਿਆ ਬਈ। ਹੁਣ ਜਿੱਥੇ ਵੀ ਜਾਂਦਾ ਹੈ, ਹੜ੍ਹ ਆ ਗਏ, ਲੋਕੀ ਡਰਦੇ ਭੱਜਦੇ ਨੇ ਪਾਣੀ ਤੋਂ, ਪਾਣੀ ਦੇ ਵਿੱਚ ਵੜਦੇ ਨੇ। ਲੋਕੀ ਉੱਥੇ ਭੁੱਖੇ ਬੈਠੇ ਹੋਏ ਨੇ ਘਰਾਂ ਦੇ ਵਿੱਚ, ਉਹ ਜਾ ਕੇ ਪ੍ਰਸ਼ਾਦੇ ਬਣਾਉਂਦਾ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸਮਝਾ ਰਹੇ ਹਨ ਕਿ ਹੇ ਪਿਆਰਿਓ, ਉਹ ਪ੍ਰਮਾਤਮਾ ਕਰਤਾ ਪੁਰਖ ਹੈ। ਸੰਨਿਆਸੀ ਬਣਨਾ ਬਹੁਤ ਸੌਖਾ ਹੈ। ਘਰ ਬਾਰ ਨੂੰ ਛੱਡ ਕੇ ਬਾਹਰ ਚਲੇ ਜਾਓ, ਬਸ ਸੰਨਿਆਸੀ ਬਣ ਗਏ। ਪਰ ਸਿੱਖ ਬਣਨਾ ਬਹੁਤ ਔਖਾ, ਕਿਉਂਕਿ ਗ੍ਰਸਤ ਸਿੱਖ ਕੌਣ ਹੈ? ਉਹ ਗ੍ਰਸਤ ਦੇ ਵਿੱਚ ਰਹਿੰਦਿਆਂ ਹੋਇਆਂ ਸੰਨਿਆਸੀ ਹੈ ਤੇ ਸੰਨਿਆਸੀ ਰਹਿੰਦਿਆਂ ਹੋਇਆਂ ਉਹ ਗ੍ਰਸਤੀ ਹੈ। ਇਹ ਦੋਵੇਂ ਇਕੱਠੇ ਹੀ ਨੇ। ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ ਉਹ ਤਿਆਗੀ ਹੈ, ਉਹ ਵੈਰਾਗੀ ਹੈ। ਬੈਠਾ ਹੋਇਆ ਉਹ ਦੁਕਾਨ ਦੇ ਉੱਤੇ, ਦੁਕਾਨ ਕਿਹਦੀ ਹੈ? ਪਰਮਾਤਮਾ। ਮਨ 'ਚ ਹੈ ਵੀ ਕਿਸੇ ਨੂੰ ਦੇ ਦਈਏ। ਆਹ ਏਡੇ ਏਡੇ ਗੁਰਦੁਆਰੇ ਚੱਲਦੇ ਨੇ, ਲੰਗਰ ਚੱਲਦੇ ਨੇ, ਇਹ ਤਿਆਗ ਕਰਕੇ ਚੱਲਦੇ ਨੇ।
ਜਦੋਂ ਕੋਈ ਗੁਰਦੁਆਰਾ ਬਣਦਾ, ਉਦੋਂ ਇੱਕ ਖੜਾ ਹੋ ਜਾਂਦਾ, ਲਓ ਜੀ ਮੇਰੇ ਵੱਲੋਂ ਜੀ, ਆਹ ਲਓ। ਕੋਈ ਸੇਵਾ, ਅਗਲਾ ਕਹਿੰਦਾ ਮੇਰੇ ਵੱਲੋਂ ਜੀ। ਕਿੱਡਾ ਵੱਡਾ ਤਿਆਗ ਹੈ। ਦੇਖੋ, 10 ਰੁਪਏ ਦੇਣ ਨੂੰ ਤਿਆਰ ਨਹੀਂ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਜਿਹੜਾ ਅਖੀਰ ਦਾ ਸਮਾਂ ਕਰਤਾਰਪੁਰ ਵਿੱਚ ਗੁਜ਼ਾਰਿਆ, ਉਹਦਾ ਨਾਮ ਰੱਖਿਆ ਕਰਤਾਰਪੁਰ, ਕਰਤੇ ਦਾ ਘਰ, ਕਰਤਾ ਪੁਰਖ, ਕਰਤੇ ਦਾ ਘਰ। ਇਤਿਹਾਸ ਦੱਸਦਾ ਹੈ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਚੱਲਦੇ ਚੱਲਦੇ ਇੱਕ ਦਿਨ ਜਦੋਂ ਸਾਰੇ ਸੰਸਾਰ ਨੂੰ ਤਾਰ ਰਹੇ ਸੀ, ਇੱਕ ਖੇਤ ਵਿੱਚ ਆ ਕੇ ਬੈਠ ਗਏ। ਹੁਣ ਗੁਰੂ ਨਾਨਕ ਪਾਤਸ਼ਾਹ ਜੀ, ਭਾਈ ਮਰਦਾਨਾ ਜੀ ਦੋਵੇਂ ਜਣੇ ਇੱਕ ਦਰਖਤ ਦੇ ਥੱਲੇ ਉਹ ਖੇਤ ਵਿੱਚ ਬੈਠੇ ਹੋਏ। ਹੁਣ ਪੁਰਾਣਾ ਜ਼ਮਾਨਾ ਆਪਾਂ ਵੀ ਜਦੋਂ ਦੇਖਿਆ, ਉਦੋਂ ਖੇਤਾਂ ਦੇ ਵਿੱਚ ਜਿਹੜੇ ਕੰਮ ਕਰਦੇ ਸਨ, ਬੀਬੀਆਂ ਨੇ ਪ੍ਰਸ਼ਾਦੇ ਬਣਾਉਣੇ, ਬੱਚਿਆਂ ਨੂੰ ਸਾਂਭ ਸੰਭਾਲਣ ਤੋਂ ਬਾਅਦ ਤੇ ਜਿਹੜਾ ਆਪਣਾ ਮਾਲਕ ਘਰ ਦਾ ਫਿਰ ਖੇਤ ਵਿੱਚ ਕੰਮ ਕਰਦਾ ਹੈ, ਉਹਦੇ ਵਾਸਤੇ ਪ੍ਰਸ਼ਾਦੇ ਬਣਾ ਕੇ ਇੱਕ ਟੋਕਰੀ ਦੇ ਵਿੱਚ ਨਾਲੇ ਪ੍ਰਸ਼ਾਦੇ ਰੱਖਣੇ, ਨਾਲੇ ਲੱਸੀ ਰੱਖਣੀ, ਨਾਲੇ ਦਾਲ ਸਬਜ਼ੀ ਰੱਖਣੀ, ਉਹ ਖੇਤ ਵਿੱਚ ਲੈ ਕੇ ਜਾਣਾ। ਹੁਣ ਉਹ ਬੀਬੀ ਜਿਹੜੀ ਹੈ ਆਪਣੇ ਘਰ ਵਾਲੇ ਵਾਸਤੇ ਪ੍ਰਸ਼ਾਦਾ ਲੈ ਕੇ ਜਾ ਰਹੀ। ਉਹਦੀ ਨਿਗਾਹ ਪੈਂਦੇ ਨੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ। ਇੱਕ ਬਾਬਾ ਅਕਾਲ ਪੁਰਖ, ਦੂਜਾ ਰਬਾਬੀ ਮਰਦਾਨਾ। ਜਦੋਂ ਨਿਗਾਹ ਪੈਂਦੇ ਨੇ ਤੇ ਉਹ ਬੀਬੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਵੀ, ਸੱਚੇ ਪਾਤਸ਼ਾਹ, ਪ੍ਰਸ਼ਾਦਾ ਛਕਿਆ? ਕਹਿੰਦੇ ਨਹੀਂ। ਕਹਿੰਦੇ ਲਓ ਪ੍ਰਸ਼ਾਦਾ ਛਕੋ। ਗੁਰੂ ਨਾਨਕ ਪਾਤਸ਼ਾਹ ਕਹਿਣਗੇ, ਬੀਬਾ ਕਿੱਥੇ ਚੱਲੀ ਹੈ? ਕਹਿੰਦੇ ਮੇਰੇ ਘਰ ਵਾਲਾ ਖੇਤ 'ਚ ਕੰਮ ਕਰਦਾ, ਉਹਦੇ ਵਾਸਤੇ ਪ੍ਰਸ਼ਾਦਾ ਲੈ ਕੇ ਚੱਲੀ ਹੈ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਫਿਰ ਉਹ ਕੰਮ ਕਰਦਾ ਪਹਿਲਾਂ, ਉਹਦੇ ਵਾਸਤੇ ਪ੍ਰਸ਼ਾਦਾ। ਕਹਿੰਦੇ ਨਹੀਂ, ਮੈਂ ਅੱਜ ਥੋੜਾ ਜਿਹਾ ਸਮੇਂ ਤੋਂ ਪਹਿਲਾਂ ਹੀ ਆ ਗਈ ਹਾਂ ਤੇ ਉਹਦਾ ਤਾਂ ਟਾਈਮ ਵੀ ਨਹੀਂ ਹੋਇਆ, ਮੈਂ ਹੋਰ ਲੈ ਆਵਾਂਗੀ ਜਾ ਕੇ, ਤੁਸੀਂ ਛਕੋ। ਗੁਰੂ ਨਾਨਕ ਪਾਤਸ਼ਾਹ ਦੇ ਰੋਕਣ ਤੋਂ ਬਾਵਜੂਦ ਵੀ ਬੀਬੀ ਕਹਿੰਦੀ ਨਹੀਂ, ਸੇਵਾ ਕਰਨੀ, ਕਿੱਡਾ ਵੱਡਾ ਤਿਆਗ ਹੈ, ਧਰਮ ਹੈ, ਕਿੰਨੀ ਮਿਹਨਤ ਹੈ, ਪਹਿਲਾਂ ਹੀ ਥੱਕ ਕੇ ਆਈ ਹੈ, ਪਰ ਕਿੰਨੀ ਸੇਵਾ ਭਾਵਨਾ। ਉਹ ਪ੍ਰਸ਼ਾਦਾ ਛਕਾ ਕੇ ਵਾਪਸ ਚਲੀ ਗਈ। ਪਰ ਆਉਣ ਜਾਣ 'ਚ, ਬਣਾਉਣ 'ਚ ਟਾਈਮ ਲੱਗਾ ਥੋੜਾ ਜਿਹਾ। ਹੁਣ ਘਰ ਵਾਲਾ ਦੇਖਦਾ ਹੈ ਪ੍ਰਸ਼ਾਦਾ ਨਹੀਂ ਆਇਆ।
ਕਹਿੰਦੇ, ਲੇਟ ਹੋ ਗਏ। ਕਹਿੰਦੇ, ਬਸ ਥੋੜ੍ਹਾ ਜਿਹਾ ਕੰਮ ਸੀ। ਹੁਣ ਉਹ ਪ੍ਰਸ਼ਾਦਾ ਛਕਾ ਕੇ ਆਪਣੇ ਘਰ ਵਾਲੇ ਨੂੰ ਵਾਪਸ ਆਈ ਏ। ਦੂਜੇ ਦਿਨ ਫਿਰ ਦੇਖਿਆ, ਫਿਰ ਬੈਠੇ ਗੁਰੂ ਨਾਨਕ ਪਾਤਸ਼ਾਹ। ਫਿਰ ਕਹਿੰਦੀ ਵੀ ਇਹ ਤਾਂ ਪਾਤਸ਼ਾਹ ਫਿਰ ਬੈਠੇ ਹੋਏ ਨੇ। ਫਿਰ ਕਹਿੰਦੀ, ਪ੍ਰਸ਼ਾਦਾ ਜੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਨਹੀਂ, ਤੁਸੀਂ ਜਾ ਕੇ ਆਪਣੇ ਮਾਲਕ ਨੂੰ ਛਕਾਓ, ਉਹ ਕੰਮ ਕਰਦਾ ਹੈ। ਕਹਿੰਦੇ, ਨਹੀਂ ਜੀ, ਉਹਦੇ ਵਾਸਤੇ ਬਣੇਗਾ, ਤੁਹਾਡੇ ਵਾਸਤੇ? ਹੁਣ ਤੀਸਰੇ ਦਿਨ ਬੀਬੀ ਨੇ ਕੀ ਕੀਤਾ? ਅੱਜ ਪ੍ਰਸ਼ਾਦਾ ਗੁਰੂ ਨਾਨਕ ਪਾਤਸ਼ਾਹ ਜੀ ਵਾਸਤੇ ਵੀ ਲਿਆਂਦਾ ਹੈ ਤੇ ਆਪਣੇ ਘਰ ਵਾਲੇ ਵਾਸਤੇ ਵੀ, ਸ਼ਾਇਦ ਅੱਜ ਫਿਰ ਬੈਠੇ ਹੋਣ। ਹੁਣ ਜਿਸ ਵਕਤ ਉਹ ਬੀਬੀ ਆ ਕੇ ਗੁਰੂ ਨਾਨਕ ਪਾਤਸ਼ਾਹ ਦੇ ਵਾਸਤੇ, ਮਰਦਾਨੇ ਵਾਸਤੇ ਜਦੋਂ ਉਹ ਪ੍ਰਸ਼ਾਦਾ ਪਰੋਸਣ ਲੱਗਦੀ ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਬੇਟਾ, ਅੱਜ ਤਿੰਨ ਨਹੀਂ, ਦੋ ਥਾਵਾਂ ਤੇ ਨਹੀਂ, ਤਿੰਨ ਥਾਵਾਂ ਤੇ ਪਾ ਦੇ। ਕਹਿੰਦੇ, ਸੱਚੇ ਪਾਤਸ਼ਾਹ, ਤੁਸੀਂ ਤਾਂ ਦੋ। ਕਹਿੰਦੇ, ਨਹੀਂ, ਇੱਕ ਤੀਜਾ ਲੁਕਿਆ ਹੋਇਆ ਆਪਾਂ ਨੂੰ ਦੇਖਣ ਵਾਸਤੇ। ਉਹਨੂੰ ਪਤਾ ਲੱਗ ਗਿਆ ਵੀ ਪ੍ਰਸ਼ਾਦੇ ਲੇਟ ਕਿਉਂ ਹੁੰਦੇ ਨੇ। ਉਹ ਅੱਜ ਲੁਕਿਆ ਹੋਇਆ ਵੀ ਕਿਤੇ ਇਹਨਾਂ ਨੂੰ ਤਾਂ ਨਹੀਂ ਪ੍ਰਸ਼ਾਦਾ ਛਕਾ ਜਾਂਦੀ। ਉਹ ਜਦੋਂ ਪਾਉਂਦੀ ਪਈ ਸੀ, ਆ ਗਿਆ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਉਸ ਨੂੰ ਕਹਿੰਦੇ, ਤੂੰ ਇਹਨਾਂ ਨੂੰ ਪ੍ਰਸ਼ਾਦਾ ਛਕਾ ਦੇ। ਕਹਿੰਦੇ, ਮਹਾਤਮਾ ਨੇ, ਸਾਧੂ। ਕਹਿੰਦੇ, ਸਾਧੂ ਤੇ ਪਿੰਡਾਂ ਵਿੱਚ ਰਹਿੰਦੇ ਨੇ, ਇਹ ਖੇਤਾਂ ਵਿੱਚ ਬੈਠੇ ਹੋਏ ਨੇ, ਇਹ ਕਾਹਦੇ ਸਾਧੂ? ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਭਾਈ, ਅਸੀਂ ਖੇਤਾਂ ਵਾਲੇ ਸਾਧੂ ਹਾਂ। ਕਹਿੰਦੇ, ਰੋਟੀ ਮੇਰੀ ਹੈ, ਮੈਂ ਮਿਹਨਤ ਕਰਦਾ, ਖੇਤ ਮੇਰਾ ਹੈ, ਸਾਰਾ ਕੁਝ ਮੇਰਾ ਹੈ, ਤੁਸੀਂ ਖਾ ਜਾਓ। ਕਹਿੰਦੇ, ਨਹੀਂ, ਇਹ ਤੇਰਾ ਨਹੀਂ ਹੈ, ਪਰਮਾਤਮਾ ਦਾ ਹੈ। ਕਹਿੰਦਾ, ਨਹੀਂ ਜੀ, ਮੇਰਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਜੇ ਤੇਰਾ ਹੈ ਨਾ, ਤੇ ਸਾਨੂੰ ਇੱਕ ਗੜਵਾ ਪਾਣੀ ਦਾ ਲਿਆ ਦੇ ਖੂਹ ਤੋਂ। ਕਹਿੰਦਾ, ਹੁਣੇ ਲਿਆ ਦਿੰਦਾ। ਉਹ ਜਦੋਂ ਖੂਹ ਤੇ ਗਿਆ, ਖੂਹ 'ਚ ਪਾਣੀ ਸੁੱਕਿਆ। ਵਾਪਸ ਆਉਂਦਾ, ਸੱਚੇ ਪਾਤਸ਼ਾਹ, ਪਾਣੀ ਤਾਂ ਹੈ ਨਹੀਂ। ਕਹਿੰਦੇ, ਪਹਿਲਾਂ ਤੂੰ ਕਿਉਂ ਗਿਆ, ਪਾਣੀ ਹੈ ਨਹੀਂ ਸੀ? ਕਹਿੰਦਾ, ਹੈ ਸੀ। ਕਹਿੰਦੇ, ਹੁਣ ਕਿਉਂ ਨਹੀਂ? ਦੁਬਾਰਾ ਜਾ। ਜਦੋਂ ਦੁਬਾਰਾ ਜਾ ਗਿਆ, ਭਰਿਆ ਪਿਆ, ਭਰ ਕੇ ਲੈ ਆਇਆ। ਕਹਿੰਦੇ, ਸੱਚੇ ਪਾਤਸ਼ਾਹ, ਪਹਿਲਾਂ ਤਾਂ ਹੈ ਨਹੀਂ ਸੀ, ਹੁਣ ਕਿਉਂ ਹੈ? ਕਹਿੰਦੇ, ਤੂੰ ਕਹਿੰਦਾ ਮੇਰਾ ਪਾਣੀ ਹੈ, ਪਰ ਪਰਮਾਤਮਾ ਦਾ ਪਾਣੀ ਹੈ, ਉਹ ਜਦੋਂ ਮਰਜ਼ੀ ਭਰ ਸਕਦਾ ਹੈ, ਜਦੋਂ ਭਰਨ ਮਰਜ਼ੀ ਖਾਲੀ ਕਰ ਸਕਦਾ ਹੈ। ਉਹ ਮਾਲਕ ਹੈ। ਉਹ ਮਾਲਕ ਹੈ ਕਿ ਤੂੰ ਹੈ? ਕਹਿੰਦਾ, ਸੱਚੇ ਪਾਤਸ਼ਾਹ, ਉਹੀ ਹੈ। ਕਹਿੰਦੇ, ਹੁਣ ਦੱਸ, ਇਹ ਖੇਤ ਕਿਹਦਾ ਹੈ? ਕਹਿੰਦੇ, ਰੱਬ ਦਾ। ਕਹਿੰਦੇ, ਰੋਟੀ ਕਿਹਦੀ ਹੈ? ਰੱਬ ਦੀ ਹੈ।
ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਫਿਰ ਉਸ ਰੱਬ ਨੂੰ ਯਾਦ ਕਰੋ। ਕਹਿਣ ਲੱਗਾ, ਸੱਚੇ ਪਾਤਸ਼ਾਹ, ਬਸ ਹੁਣ ਜੀ ਕਰਦਾ ਤੁਹਾਡੇ ਸਦਾ ਦਰਸ਼ਨ ਹੋਣ, ਤੁਸੀਂ ਇੱਥੇ ਹੀ ਰਹੋ। ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਨਹੀਂ ਭਾਈ, ਅਸੀਂ ਨਹੀਂ ਇੱਥੇ ਰਹਿ ਸਕਦੇ। ਕਹਿੰਦੇ, ਨਹੀਂ, ਤੁਸੀਂ ਇੱਥੇ ਨਗਰ ਵਸਾਓ। ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗਾ, ਜਦੋਂ ਨਗਰ ਵਸੇਗਾ, ਇਹਦਾ ਨਾਂ ਰੱਖਾਂਗੇ ਨਾਨਕਪੁਰ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਪਹਿਲਾਂ ਤੈਨੂੰ ਕੀ ਕਿਹਾ ਸੀ, ਜ਼ਮੀਨ ਕਿਹਦੀ ਹੈ? ਕਹਿੰਦੇ ਰੱਬ ਦੀ। ਕਹਿੰਦੇ ਰੱਬ ਕੌਣ ਹੈ? ਕਰਤਾਰ, ਬਣਾਉਣ ਵਾਲਾ। ਇਹ ਜ਼ਮੀਨ ਕਰਤੇ ਦੀ ਹੈ, ਮੈਂ ਕਰਤੇ ਦਾ ਆਂ, ਤੂੰ ਕਰਤੇ ਦਾ, ਤੇ ਇਸ ਦਾ ਨਾਮ ਰੱਖ ਫਿਰ ਕਰਤਾਰਪੁਰ। ਇਸ ਜੱਟ ਦਾ ਨਾਂ ਸੀ ਲੋਧਾ ਜੱਟ। ਇਸ ਨੇ ਗੁਰੂ ਪਾਤਸ਼ਾਹ ਜੀ ਨੇ ਇਹ ਜ਼ਮੀਨ ਜਿਹੜੀ ਸੀ, ਭਾਵੇਂ ਚਰਨਾਂ ਵਿੱਚ ਭੇਟਾ ਕਰਨੀ ਚਾਹੀ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਪੈਸਿਆਂ ਦੀ ਇਹ ਜ਼ਮੀਨ ਲੈ ਕੇ ਇੱਥੇ ਫਿਰ ਨਗਰ ਵਸਾਇਆ। ਇਹਦਾ ਨਾਂ ਰੱਖਿਆ ਕਰਤਾਰ ਪੁਰਖ। ਭਾਵ ਕਰਤਾਰ ਪੁਰਖ, ਜਿਹੜਾ ਕਰਤਾ ਪੁਰਖ ਸੀ ਨਾ, ਉਹ ਕਰਤਾ ਵਿੱਚ ਲੁਕਿਆ ਹੋਇਆ ਹੈ, ਸਾਰੀ ਸ੍ਰਿਸ਼ਟੀ ਦੇ ਬਣਾਉਣ ਦਾ ਪੁਰਖ ਵਿੱਚ ਸਮਾਇਆ ਹੋਇਆ। ਤੇ ਨਗਰ ਜਿਹੜਾ ਹੈ, ਉਹ ਵੀ ਪਰਮਾਤਮਾ ਦੇ ਨਾਮ ਦੇ ਉੱਤੇ ਕਰਤਾਰ ਦਾ ਹੈ। ਤੇ ਜੇ ਕਰਤਾਰ ਦਾ ਹੈ, ਤੇ ਫਿਰ ਜਿੰਨੇ ਇੱਥੇ ਰਹਿਣਗੇ, ਜਿਹੜੇ ਸਾਡੇ ਸਿੱਖ ਬਣਨਗੇ, ਉਹ ਫਿਰ ਕੰਮ ਕਰਨਗੇ। ਕਿਉਂਕਿ ਗੁਰੂ ਸਾਹਿਬ ਨੇ ਗ੍ਰਿਹਸਤ ਤੇ ਸੰਨਿਆਸ ਇਕੱਠਾ ਬਣਾਇਆ। ਤੁਸੀਂ ਗ੍ਰਿਹਸਤੀ ਵੀ ਕੰਮ ਵੀ ਕਰਨਾ ਹੈ, ਨਾਮ ਵੀ ਜਪਣਾ ਹੈ, ਧਰਮ ਦਾ ਕੰਮ ਵੀ ਕਰਨਾ ਹੈ। ਤੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਕਿਹਾ ਹੀ ਨਹੀਂ, ਇਸ ਕਰਤਾਰਪੁਰ ਦੇ ਵਿੱਚ ਹਲ ਵਾਹੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਖੇਤੀਬਾੜੀ ਕੀਤੀ। ਇੱਥੇ ਫਿਰ ਉਹ ਮੱਝਾਂ ਚਾਰੀਆਂ ਜਿਹੜੀਆਂ ਪਹਿਲਾਂ ਤਲਵੰਡੀ ਦੇ ਵਿੱਚ ਚਰਾਉਂਦੇ ਹੁੰਦੇ ਸੀ, ਤੇ ਜਿਹੜੇ ਆਉਂਦੇ ਸੀ ਵੀ ਨਾਮ ਜਪਣਾ, ਆਓ ਭਾਈ, ਪਹਿਲਾਂ ਨਾਮ ਜਪਣ ਤੋਂ ਪਹਿਲਾਂ ਕੰਮ ਕਰੋ। ਕੰਮ ਜਦੋਂ ਕਰੋਗੇ, ਦਸਾਂ ਨਹੁੰਆਂ ਦੀ ਕਿਰਤ ਕਮਾਈ, ਫਿਰ ਉਹਦੇ ਚ ਵੰਡ ਛਕੋ। ਜਦੋਂ ਵੰਡ ਕੇ ਛਕ ਲਓਗੇ ਨਾ, ਫਿਰ ਨਾਮ ਆਪਣੇ ਆਪ ਨਹੀਂ ਚੱਲੇਗਾ। ਸਤਨਾਮ ਸ੍ਰੀ ਵਾਹਿਗੁਰੂ। ਉਹ ਉਸ ਇੱਕ ਦੇ ਵਿੱਚ ਸਮਾ ਜਾਓਗੇ। ਬਣਾਉਣ ਵਾਲਾ ਕੋਈ ਹੋਰ ਨਹੀਂ, ਉਹ ਇੱਕੋ ਹੀ ਹੈ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਓੰਕਾਰ ਕਹਿ ਰਹੇ ਨੇ। ਉਸ ਇੱਕ ਦੇ ਨਾਲ ਜੁੜ ਕੇ ਉਸ ਪਰਮਾਤਮਾ ਵਿੱਚ ਸਮਾਉਣਾ ਹੈ। ਅੱਗੇ ਕੱਲ੍ਹ ਆਪਾਂ ਨਿਰਭਉ ਦੀ ਵਿਚਾਰ ਕਰਾਂਗੇ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ, ਖਾਲਸਾ ਫਤਿਹ। ਹੋਰ ਸਿੰਘ ਸਾਹਿਬ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।